ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ State of Punjab versus Naresh Kumar Goyal case ਦੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਜੋ ਹੀਅਰਿੰਗ 6-11-2025 ਨੂੰ 119% DA ਸੰਬੰਧੀ ਹੋਈ ਸੀ, ਉਸ ਦੀ Outcome ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਸਰਕਾਰ ਦਾ ਇਹ ਤਾਂ ਪੈਨਸ਼ਨਾਂ ਦੇ ਨਾਲ ਇੱਕ ਬਹੁਤ ਵੱਡਾ ਧੱਕਾ ਹੀ ਹੈ ਕਿ ਪੈਂਡਿੰਗ DA ਜੋ ਹੈ ਉਹ 119% ਤੋਂ ਵੀ ਵੱਧ, ਯਾਨੀ ਕਿ 125% ਸੀ, ਜਦੋਂ ਕਿ ਪੈਨਸ਼ਨਰਾਂ ਦੀ ਪੈਨਸ਼ਨ ਛੇਵੇਂ ਤਨਖਾਹ ਕਮਿਸ਼ਨ ਅਨੁਸਾਰ ਸੋਧੀ ਗਈ ਸੀ। ਪਰੰਤੂ ਫਿਰ ਵੀ ਜੋ ਫੈਕਟਰ ਦਿੱਤਾ ਗਿਆ ਹੈ ਉਹ ਸਿਰਫ 113% DA ਦੇ ਨਾਲ ਤੇ 15% ਦਾ ਵਾਧਾ ਦੇ ਕੇ ਕੈਲਕੂਲੇਸ਼ਨਾਂ ਕਰਕੇ ਹੀ ਫੈਕਟਰ ਦਿੱਤਾ ਗਿਆ ਸੀ, ਜੋ ਕਿ ਮਹਿਜ 2.45 ਹੀ ਬਣਦਾ ਸੀ, ਜਦੋਂ ਕਿ ਛੇਵੇਂ ਤਨਖਾਹ ਕਮਿਸ਼ਨ ਨੇ ਤਾਂ ਇਸ ਨੂੰ 2.59 ਦੇ ਫੈਕਟਰ ਦੇ ਨਾਲ ਪੈਨਸ਼ਨ ਸੋਧੇ ਜਾਣ ਦੀ ਰੈਕਮੈਂਡੇਸ਼ਨ ਕੀਤੀ ਸੀ। ਹੁਣ ਜਦੋਂ ਕਿ ਸਰਕਾਰ ਨੇ ਇਸ ਦੇ ਸੰਬੰਧੀ ਕੈਬਨਿਟ ਸਬ ਕਮੇਟੀ ਵੀ ਬਣਾਈ, ਸਰਦਾਰ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਦੀ ਅਗਵਾਈ ਦੇ ਵਿੱਚ, ਪਰੰਤੂ ਕਈ ਮੀਟਿੰਗਾਂ ਵੀ ਹੋਈਆਂ, ਭਾਵੇਂ ਕਿ ਇਸ ਨੂੰ ਠੀਕ ਵੀ ਮੰਨ ਲਿਆ ਗਿਆ, ਪਰੰਤੂ ਫੇਰ ਵੀ ਉਸੇ ਤਰ੍ਹਾਂ ਹੀ ਗੱਲ ਉੱਥੇ ਦੀ ਉੱਥੇ ਹੀ ਰਹੀ ਤੇ ਅਜੇ ਤੱਕ ਵੀ ਇਸ ਨੂੰ ਜੋ ਹੈ ਇੰਪਲੀਮੈਂਟ ਪੰਜਾਬ ਸਰਕਾਰ ਵੱਲੋਂ ਨਹੀਂ ਕੀਤਾ ਗਿਆ, ਜਿਸ ਕਰਕੇ ਪੈਨਸ਼ਨਰਾਂ ਨੂੰ ਮਜਬੂਰ ਹੋ ਕੇ ਤੇ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਪਰੰਤੂ ਇਸ ਤੋਂ ਵੀ ਵੱਡੀ ਤਰਾਸਦੀ ਵਾਲੀ ਗੱਲ ਇਹ ਹੈ ਕਿ ਭਾਵੇਂ ਕਿ ਇਸ ਕੇਸ ਦਾ ਫੈਸਲਾ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਵੀ ਆਇਆ ਸੀ, ਪਰੰਤੂ ਸਰਕਾਰ ਨੇ ਜਾਣਬੁੱਝ ਕੇ ਇਸ ਫੈਸਲੇ ਨੂੰ ਲਮਕਾਉਣ ਦੇ ਵਾਸਤੇ, ਹਵਾ ਦੇ ਵਿੱਚ ਲਟਕਾਉਣ ਦੇ ਵਾਸਤੇ ਹੀ ਇੱਕ LPA number 54 of 2025 ਦਾਇਰ ਕਰ ਦਿੱਤੀ, ਤਾਂ ਜੋ ਹੋਰ ਸਮਾਂ ਲੰਘਾਇਆ ਜਾ ਸਕੇ, ਜਿਸ ਦੇ ਨਾਲ ਕਿ ਪੈਨਸ਼ਨਰਾਂ ਨੂੰ ਕਾਫੀ ਨਿਰਾਸ਼ਾ ਹੋਈ। ਪਰੰਤੂ ਫਿਰ ਵੀ ਉਹਨਾਂ ਨੇ ਹੌਸਲਾ ਨਹੀਂ ਛੱਡਿਆ ਤੇ ਕਾਨੂੰਨੀ ਚਾਰਾਜੋਈ ਜੋ ਹੈ ਉਸ ਨੂੰ ਜਾਰੀ ਰੱਖਣ ਦਾ ਫੈਸਲਾ ਕੀਤਾ ਹੋਇਆ ਹੈ। ਤੇ ਹੁਣ ਇਸ ਕੇਸ ਦੀ ਜੋ ਪਿਛਲੀ ਸੁਣਵਾਈ ਹੈ ਉਹ 6/11/2025 ਨੂੰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਹੋਈ ਸੀ। ਇਹ ਕੇਸ ਜੋ ਹੈ State of Punjab versus Naresh Kumar Goyal ਵਾਲਾ ਹੈ ਤੇ ਇਸ ਦੇ ਵਿੱਚ ਜੋ ਜੱਜ ਸਾਹਿਬਾਨ ਸਨ ਡਬਲ ਬੈਂਚ ਤੇ, ਉਹ ਹਨ ਮਾਣਯੋਗ ਜੱਜ ਸਾਹਿਬਾਨ ਮਿਸਟਰ ਜਸਟਿਸ ਅਨੁਪਿੰਦਰ ਸਿੰਘ ਗਰੇਵਾਲ ਤੇ ਮਿਸਟਰ ਜਸਟਿਸ ਦੀਪਕ ਮਨਚੰਦਾ। ਪਰੰਤੂ ਇਸ ਕੇਸ ਦਾ ਕੋਈ ਫਾਈਨਲ ਫੈਸਲਾ ਜਿਵੇਂ ਕਿ ਤਵੱਕੋ ਸੀ ਇਹ ਆਇਆ ਤਾਂ ਨਹੀਂ ਹੈ, ਕਿਉਂਕਿ ਇਹ ਸਭ ਨੂੰ ਹੀ ਪਤਾ ਹੈ ਕਿ ਜੋ ਕੋਰਟ ਕੇਸ ਹਨ ਉਹਨਾਂ ਦੇ ਵਿੱਚ ਤਾਰੀਖਾਂ ਤੇ ਤਾਰੀਖਾਂ ਪੈਂਦੀਆਂ ਚਲੀਆਂ ਜਾਂਦੀਆਂ ਹਨ। ਤਾਂ ਇਸੇ ਤਰ੍ਹਾਂ ਹੀ ਇਸ ਕੇਸ ਦੀ ਵੀ ਅਗਲੀ ਤਾਰੀਖ ਜੋ ਹੈ ਉਹ ਪੈ ਗਈ ਹੈ ਲਗਭਗ ਸਵਾ ਕੁ ਮਹੀਨਾ ਬਾਅਦ, ਯਾਨੀ ਕਿ 17/12/2025 ਨੂੰ ਹੁਣ ਇਸ ਕੇਸ ਦੀ ਅਗਲੀ ਸੁਣਵਾਈ ਹੋਵੇਗੀ ਤੇ ਉਸ ਡੇਟ ਤੱਕ ਪੈਨਸ਼ਨਰਾਂ ਨੂੰ ਫੇਰ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਭਾਵੇਂ ਉਹ ਕੇਸ ਪਹਿਲਾਂ ਹੀ ਜਿੱਤ ਚੁੱਕੇ ਹਨ, ਪਰੰਤੂ ਸਰਕਾਰ ਨੇ ਜੋ LPA ਲਗਾ ਰੱਖੀ ਹੈ ਇਸ ਦੇ ਨਾਲ ਪਤਾ ਨਹੀਂ ਹੁਣ ਫਾਈਨਲ ਫੈਸਲਾ ਇਸ ਦਾ ਕਦੋਂ ਆਉਂਦਾ ਹੈ। ਇੱਥੋਂ ਤੱਕ ਵੀ ਦੇਖਿਆ ਗਿਆ ਹੈ ਕਿ ਸਰਕਾਰ, ਖਾਸ ਤੌਰ ਤੇ ਉੱਤੇ ਪੰਜਾਬ ਸਰਕਾਰ, ਜਿੱਤੇ ਹੋਏ ਫੈਸਲਿਆਂ ਨੂੰ ਵੀ ਲਾਗੂ ਕਰਨ ਤੋਂ ਆਨਾਕਾਨੀ ਕਰਦੀ ਹੈ, ਜਿਸ ਦੇ ਨਾਲ ਕਈ ਜੋ ਹਨ ਕੇਸ ਮੁਲਾਜ਼ਮਾਂ ਨੇ ਵੀ ਜਿੱਤੇ ਹਨ, ਪੈਨਸ਼ਨਰ ਨੇ ਵੀ ਜਿੱਤੇ ਹਨ, ਪਰੰਤੂ ਸਰਕਾਰ ਜੋ ਹੈ ਇਹਨਾਂ ਨੂੰ ਲਾਗੂ ਕਰਨ ਤੋਂ ਟਾਲ ਮਟੋਲ ਹੀ ਕਰਦੀ ਆ ਰਹੀ ਹੈ, ਜੋ ਕਿ ਉਹਨਾਂ ਦੇ ਨਾਲ ਸਰਾਸਰ ਇੱਕ ਧੱਕਾ ਹੈ। ਪਰੰਤੂ ਦੇਖਦੇ ਹਾਂ ਕਿ ਅਦਾਲਤ ਕਦੋਂ ਇਸ ਦਾ ਫੈਸਲਾ ਕਰਦੀ ਹੈ ਤੇ ਇਸ ਦੇ ਵਾਸਤੇ ਕਦੋਂ ਸਖਤ ਰੁਖ ਅਪਣਾ ਕੇ ਪੰਜਾਬ ਸਰਕਾਰ ਨੂੰ ਫੈਸਲੇ ਨੂੰ ਲਾਗੂ ਕਰਨ ਦੇ ਵਿੱਚ ਸਹਾਈ ਹੁੰਦੀ ਹੈ ਤੇ ਪੈਨਸ਼ਨਰਾਂ ਨੂੰ ਇਸ ਦਾ ਇਨਸਾਫ ਮਿਲਦਾ ਹੈ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲਿਹਾਜ਼ਾ ਹੁਣ ਅਗਲੀ ਤਾਰੀਖ 17 ਦਸੰਬਰ 2025 ਤੱਕ ਪੈਨਸ਼ਨਰਾਂ ਨੂੰ ਇੱਕ ਵਾਰ ਫੇਰ ਇੰਤਜ਼ਾਰ ਕਰਨਾ ਪੈਣਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਵੀਡੀਓ ਜੇਕਰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰ ਦਿਓ, ਹਾਈਪ ਕਰ ਦਿਓ, ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।